ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਹੁਣ ਪੁਲਿਸ ਪ੍ਰਸ਼ਾਸਨ ਨੇ ਚੈਕਿੰਗ ਅਭਿਆਨ ਸ਼ੁਰੂ ਕੀਤਾ ਹੈ ਤਾਂ ਜੋ Sri Darbar Sahib ਆਉਣ ਵਾਲੀ ਸੰਗਤ ਜਾਂ ਉੱਥੇ ਰਹਿਣ ਵਾਲੇ ਲੋਕਾਂ ਨੂੰ ਕਿਸੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। Amritsar ਜ਼ੋਨ ਦੇ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਨਾਕੇਬੰਦੀ ਕਰਕੇ ਹਰ ਆਉਣ ਜਾਣ ਵਾਲੇ ਵਹੀਕਲ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਮੌਕੇ ਟ੍ਰੈਫਿਕ ਪੁਲਿਸ ਅਧਿਕਾਰੀ ਮਨਜੀਤ ਸਿੰਘ ਨੇ ਦੱਸਿਆ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਗੁਰੂ ਘਰ ਮੱਥਾ ਟੇਕਣ ਲਈ ਆਉਂਦੀ ਹੈ ਤੇ ਉਹਨਾਂ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਉਹਨਾਂ ਨੇ ਕਿਹਾ ਕਿ ਜਿਹੜੇ ਮਾੜੇ ਅਨਸਰ ਹਨ, ਉਹ ਦੋ ਪਹੀਆ ਵਾਹਨਾਂ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਜਿਸ ਦੇ ਚੱਲਦੇ ਸਾਡੇ ਵੱਲੋਂ ਹੈਰੀਟੇਜ ਸਟਰੀਟ ਦੇ ਬਾਹਰ ਨਾਕੇਬੰਦੀ ਕਰਕੇ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਦਰਬਾਰ ਸਾਹਿਬ ਦੇ ਬਾਹਰ ਅਤੇ ਦੁਕਾਨਾਂ ਦੇ ਬਾਹਰ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਜੇਕਰ ਜ਼ਰੂਰਤ ਪੈਂਦੀ ਹੈ ਤਾਂ ਉਹਨਾਂ ਦੀ ਵੀ ਚੈਕਿੰਗ ਕੀਤੀ ਜਾਂਦੀ ਹੈ, ਕਿਉਂਕਿ ਕੋਈ ਵੀ ਮਾੜਾ ਅਨਸਰ ਉਹ ਕੈਮਰਾ ਦੇ ਵਿੱਚ ਕੈਦ ਹੋਇਆ ਹੋਵੇ ਪਤਾ ਲੱਗ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ ਤਾਂ ਜੋ ਤੁਹਾਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
Sub inspector Manjeet Singh, incharge traffic zone 1, Amritsar city.
ਕੀ ਉਪਰਾਲਾ ਕੀਤਾ ਗਿਆ ਤੇ ਕਿੱਥੇ ਕੀਤਾ ਗਿਆ?
ਮੇਰੀ ਜਿਹੜੀ ਡਿਊਟੀ ਹੈ ਜ਼ੋਨ 1 ਏਰੀਆ ਦਰਬਾਰ ਸਾਹਿਬ ਦੇ ਏਰੀਆ ਦੇ ਵਿੱਚ ਹੈਗੀ ਹੈ। ਇੱਥੇ ਜਿਹੜਾ ਸੰਗਤ ਆ, ਦੁਨੀਆ ਦੇ ਵਿੱਚੋਂ ਬਹੁਤ ਜ਼ਿਆਦਾ ਸੰਗਤ ਜਿਹੜੀ ਆਵਾਜਾਈ ਰਹਿੰਦੀ ਆ, ਦਰਸ਼ਨ ਕਰਨ Sri Darbar Sahib ਆਉਂਦੇ ਆ। ਇੱਥੇ ਕਈ ਵਾਰਾਂ ਕੀ ਹੁੰਦਾ, ਜਿਹੜੇ ਗਲਤ ਅਨਸਰ ਜਿਹੜੇ ਆਲੇ ਦੁਆਲੇ ਘੁੰਮਦੇ ਆ, ਕੋਈ ਲੁੱਟ ਖੋਹ ਦੀ ਵਾਰਦਾਤ ਜੇ ਹੁੰਦੀ ਹੈ, ਤਾਂ ਕਰਕੇ ਅਸੀਂ ਇੱਥੇ ਹਮੇਸ਼ਾ ਅਲਰਟ ਹੋ ਕੇ ਡਿਊਟੀ ਜਿਹੜੀ ਆ ਸਾਰੇ ਕਰਮਚਾਰੀਆਂ ਨੂੰ ਦੱਸੀਦਾ ਆ, ਕਰਾਈ ਦੀ ਆ, ਤੇ ਆਪ ਵੀ ਨਾਕਾ ਜਿਹੜਾ ਸਮੇਂ-ਸਮੇਂ ਤੇ ਵੱਖ-ਵੱਖ ਥਾਵਾਂ ਦੇ ਏਰੀਏ ਦੇ ਵਿੱਚ ਜਿਹੜੇ ਨਾਕਾ ਲਾ ਕੇ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ। ਟੂ ਵੀਲਰ ਦੇ ਜਿਹੜੇ ਜਾਂ ਜੋ ਵੀ ਜਿਹੜਾ ਟ੍ਰੈਫਿਕ ਰੂਲ ਦੀ ਵਾਇਲੇਸ਼ਨ ਕਰਦਾ ਆ, ਉਹਨਾਂ ਦੇ ਚਲਾਨ ਕੀਤੇ ਜਾਂਦੇ ਆ। ਇਸ ਕਰਕੇ ਤਾਂ ਕਿ ਜਿਹੜਾ ਮੋਸਟਲੀ ਜਿਹੜੀਆਂ ਵਾਰਦਾਤਾਂ ਆ ਖੋਹ ਦੀਆਂ, ਜਿਹੜੀਆਂ ਸਾਰੀਆਂ ਟੂ ਵੀਲਰ 'ਤੇ ਹੁੰਦੀਆਂ ਆ। ਇਸ ਗੱਲ ਨੂੰ ਵੀ ਮੁੱਖ ਰੱਖ ਕੇ ਅਫਸਰਾਂ ਬਾਲਾ ਦੇ ਹੁਕਮ ਅਨੁਸਾਰ ਅਸੀਂ ਜਿਹੜੇ ਆ ਵੱਖ-ਵੱਖ ਰੋਡ ਦੇ ਉੱਤੇ, ਖਾਸ ਤੌਰ 'ਤੇ ਹੈਰੀਟੇਜ ਸਟਰੀਟ ਜਾਂ ਇੱਧਰ ਸਾਰੇ ਏਰੀਏ ਦੇ ਵਿੱਚ ਜਿਹੜੇ ਨਾਕੇ ਲਾ ਕੇ ਤੇ ਚੈਕਿੰਗ ਕੀਤੀ ਜਾਂਦੀ ਹੈ।
ਕਿੰਨੇ ਹੁਣ ਤੱਕ ਚਲਾਨ ਹੋ ਗਏ?
ਜਿਹੜੇ ਚਲਾਨ ਆ ਅੱਜ ਦੀ ਡੇਟ 'ਚ ਵੀ ਹਰ ਰੋਜ਼ ਕਰੀਦੇ ਆ, ਵੱਖੋ ਵੱਖ ਰੋਜ਼ ਵੀ ਜਿੰਨੇ ਵੱਧ ਤੋਂ ਵੱਧ ਹੋਣ ਜਿਹੜੇ ਰੂਲ ਦੀ ਵਾਇਲੇਸ਼ਨ ਕਰਦੇ ਆ ਗਲਤ ਅਨਸਰ ਜਾਂ।
ਸੀਸੀਟੀਵੀ ਦੇ ਨਾਲ ਵੀ ਨਿਗਰਾਨੀ ਰੱਖੀ ਜਾ ਰਹੀ ਹੈ? ਲੁੱਟਾਂ ਖੋਹਾਂ ਬਹੁਤ ਜ਼ਿਆਦੀਆਂ ਹੁੰਦੀਆਂ।
ਸੀਸੀਟੀਵੀ ਜਿਹੜੇ ਆ ਉਹ ਹਰ ਇੱਕ ਆਪਣੇ ਤਰ੍ਹਾਂ ਦਰਬਾਰ ਸਾਹਿਬ ਏਰੀਆ 'ਚ ਹਰ ਥਾਂ 'ਤੇ ਉਹ ਲੱਗੇ ਹੋਏ ਆ, ਦੁਕਾਨਾਂ ਦੇ ਬਾਹਰ ਵੀ ਲੱਗੇ ਆ, ਤੇ ਪਰ ਫਿਰ ਵੀ ਜਿਹੜਾ ਸਾਡੀ ਜਿਹੜੀ ਡਿਊਟੀ ਬਣਦੀ ਆ, ਅਸੀਂ ਉਸ ਡਿਊਟੀ ਨੂੰ ਮੁੱਖ ਰੱਖਦੇ ਹਾਂ ਇਹ ਜਿਹੜਾ ਸਪੈਸ਼ਲ ਜਿਹੜੀ ਚੈਕਿੰਗ ਕੀਤੀ ਜਾਂਦੀ।
ਕਹਿੰਦੇ ਕਿ ਦਰਬਾਰ ਸਾਹਿਬ ਦੇ ਆਲੇ ਦੁਆਲੇ ਲੁਟੇਰੇ ਬੜੇ ਘੁੰਮਦੇ ਨੇ, ਇਸੇ ਕਰਕੇ ਨਾਕੇ ਲਾਏ ਗਏ।
ਨਹੀਂ, ਨਾਕੇ ਤੇ ਸਾਡੀ ਜਿਹੜੀ ਰੂਟੀਨ ਦੀ ਡਿਊਟੀ ਚੱਲਦੀ ਰਹਿੰਦੀ ਹੈ। ਨਾਕੇ ਜੇ ਕੋਈ ਜਿਹੜਾ ਕੋਈ ਹੁੰਦਾ ਉਹ ਥਾਣੇ ਆ, ਪੁਲਿਸ ਸਟੇਸ਼ਨ, ਉਹਨਾਂ ਦੀ ਵੀ ਡਿਊਟੀ ਆ, ਉਹ ਜਿਹੜਾ ਇਨਵੈਸਟੀਗੇਸ਼ਨ ਕਰਦੇ ਆ, ਤੇ ਇੱਕ ਪ੍ਰੀਵੈਂਟਿਵ ਦੇ ਤੌਰ ਤੇ ਅਸੀਂ ਜਿਹੜੇ ਖਾਸ ਤੌਰ ਤੇ ਅਸੀਂ ਚੈਕਿੰਗ ਕੀਤੀ ਜਾਂਦੀ ਹੈ।
ਸ਼ਹਿਰ ਦੇ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਸ਼ਹਿਰ ਦੇ ਲੋਕਾਂ ਨੂੰ ਅਸੀਂ ਅਪੀਲ ਇਹ ਕਰਨੀ ਚਾਹੁੰਦੇ ਹਾਂ ਵੀ ਜੋ ਵੀ ਜਿੰਨੀ ਵੀ ਟ੍ਰੈਫਿਕ ਆ, ਜੋ ਰੂਲ ਨੂੰ, ਟ੍ਰੈਫਿਕ ਰੂਲ ਦੇ ਨੂੰ ਆਪਾਂ ਫੋਲੋ ਕਰੋ ਤਾਂ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਜੇ ਵਿਦਆਊਟ ਹੈਲਮਟ ਨਾ ਜਾਣ ਜਾਂ ਆਪਣੇ ਪੇਪਰ ਜਾਂ ਡਾਕੂਮੈਂਟਸ ਪੂਰੇ ਰੱਖਣ, ਫਿਰ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ।